ਸ਼ਿਕਾਗੋ ਦੀ, ਜਿੱਥੇ ਟਰੈਕਟਰ ਦੇ ਨਾਲ ਮਿੱਟੀ ਪੁੱਟਣ ਦਾ ਕੰਮ ਕਰਨ ਵਾਲੇ ਉਣੰਜਾ ਸਾਲਾ ਮਨਜਿੰਦਰ ਸਿੰਘ ਰਿੰਪਾ ਨਾਂ ਦੇ ਪੰਜਾਬੀ ਨੌਜਵਾਨ ਦੀ ਦਰਦਨਾਕ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਿਕ ਮਰਹੂਮ ਮਨਜਿੰਦਰ ਸਿੰਘ ਰਿੰਪਾ ਦੇ ਸਾਥੀਆਂ ਨੇ ਹਾਦਸੇ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਵੇਖਿਆ ਤਾਂ ਮਨਜਿੰਦਰ ਸਿੰਘ ਰਿੰਪਾ ਬੁਰੀ ਤਰ੍ਹਾਂ ਨਾਲ ਜ਼ਖਮੀ ਹਾਲਤ ਵਿੱਚ ਸਨ। ਪੁਲਿਸ ਦੇ ਪਹੁੰਚਣ ਤੇ ਡਾਕਟਰਾਂ ਦੀ ਟੀਮ ਵੱਲੋਂ ਰਿੰਪਾ ਦੀ ਮੌਤ ਦੀ ਪੁਸ਼ਟੀ ਕਰ ਦਿੱਤੀ ਗਈ ਸੀ। ਜਾਣਕਾਰੀ ਮੁਤਾਬਿਕ ਮਨਜਿੰਦਰ ਸਿੰਘ ਰਿੰਪਾ ਦੀ ਮੌਤ ਟਰੈਕਟਰ ਤੋਂ ਹੇਠਾਂ ਡਿੱਗ ਕੇ ਰੋਟੋਵੀਟਰ ਹੇਠਾਂ ਆਉਣ ਕਰਕੇ ਹੋਈ ਹੈ। ਮ੍ਰਿਤਕ ਮਨਜਿੰਦਰ ਸਿੰਘ ਰਿੰਪਾ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਤਾਸ਼ਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਘਟਨਾ ਨੂੰ ਸ਼ੱਕੀ ਨਜ਼ਰ ਨਾਲ ਵੀ ਵੇਖਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਮੌਤ ਦੇ ਅਸਲ ਕਾਰਨਾਂ ਦਾ ਪਤਾ ਚੱਲ ਸਕੇ। ਇਟਲੀ ਤੋਂ ਸਾਡੇ ਸਹਿਯੋਗੀ ਦਲਵੀਰ ਕੈਂਥ ਦੀ ਵਿਸ਼ੇਸ਼ ਰਿਪੋਰਟ।
ਇਟਲੀ ਦੇ ਕੰਪਾਨੀਆ ਸੂਬੇ ਦੇ ਜ਼ਿਲ੍ਹਾ ਸਲੇਰਨੋ ਨੇੜੇ ਬੱਤੀ ਵਾਲੀਆ ਕੋਲ ਇੱਕ ਪੰਜਾਬੀ ਭਾਰਤੀ ਨੌਜਵਾਨ ਦੀ ਖੇਤਾਂ ਵਿੱਚ ਕੰਮ ਕਰਦਿਆਂ ਦੌਰਾਨ ਦਰਦਨਾਕ ਮੌਤ ਹੋ ਜਾਣ ਦਾ ਸਮਾਚਾਰ ਸਾਹਮਣੇ ਆ ਰਿਹਾ ਆ। ਮਿਲੀ ਜਾਣਕਾਰੀ ਅਨੁਸਾਰ ਇਹ ਨੌਜਵਾਨ ਮਨਜਿੰਦਰ ਸਿੰਘ ਰਿੰਪਾ, ਜਿਹੜਾ ਕਿ ਉਣੰਜਾ ਸਾਲ ਦਾ ਸੀ ਤੇ ਪਿਛਲੇ ਕਾਫੀ ਸਮੇਂ ਤੋਂ ਪਰਿਵਾਰ ਸਮੇਤ ਇਸ ਇਲਾਕੇ ਵਿੱਚ ਰਹਿੰਦਾ ਸੀ ਤੇ ਖੇਤੀਬਾੜੀ ਦਾ ਕੰਮ ਕਰਦਾ ਸੀ। ਬੀਤੇ ਦਿਨ ਜਦੋਂ ਇਹ ਨੌਜਵਾਨ ਟਰੈਕਟਰ ਨਾਲ ਇੱਕ ਮਸ਼ੀਨ ਜਿਹੜੀ ਚਲਾ ਰਿਹਾ ਸੀ, ਜਿਸ ਜਿਹੜੀ ਕਿ ਜ਼ਮੀਨ ਨੂੰ ਪੱਧਰਾ ਕਰਦੀ ਸੀ, ਕਿ ਅਚਾਨਕ ਉਸੇ ਹੀ ਮਸ਼ੀਨ ਦੇ ਥੱਲੇ ਆ ਜਾਂਦਾ ਆ ਤੇ ਥੱਲੇ ਆਉਣ ਨਾਲੇ ਬੁਰੀ ਤਰ੍ਹਾਂ ਕੁਚਲਿਆ ਜਾਂਦਾ ਆ, ਜਿਸ ਨਾਲ ਕਿ ਇਸ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਇਸ ਘਟਨਾ ਤੋਂ ਬਾਅਦ ਮਾਲਕਾਂ ਨੇ ਬਾਕੀ ਕਾਮਿਆਂ ਨੂੰ ਕਿਹਾ ਕਿ ਉਹ ਬਾਹਰ ਨਾ ਨਿਕਲਣ, ਅੰਦਰ ਹੀ ਰਹਿਣ, ਕਿਉਂਕਿ ਬਾਹਰ ਪੁਲਿਸ ਆਈ ਹੋਈ ਆ। ਜਦੋਂ ਕਿ ਉਹਨਾਂ ਕਾਮਿਆਂ ਨੂੰ ਨਹੀਂ ਪਤਾ ਸੀ ਕਿ ਮਨਜਿੰਦਰ ਸਿੰਘ ਦੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਆ। ਉਹਨਾਂ ਨੇ ਜਦੋਂ ਮਨਜਿੰਦਰ ਸਿੰਘ ਨੂੰ ਫੋਨ ਲਾਇਆ ਤਾਂ ਉਸਨੇ ਫੋਨ ਦਾ ਕੋਈ ਜਵਾਬ ਨਾ ਦਿੱਤਾ ਤੇ ਉਹਨਾਂ ਨੇ ਨੇੜੇ ਦੇ ਹੋਰ ਕਾਮਿਆਂ ਨੂੰ, ਜਿਹੜੇ ਦੂਜੇ ਖੇਤਾਂ ਦੇ ਵਿੱਚ ਦੂਜੇ ਮਾਲਕਾਂ ਦੇ ਕੰਮ ਕਰਦੇ ਸੀ, ਉਹਨਾਂ ਨੂੰ ਪੁੱਛਿਆ ਕਿ ਆਖਿਰ ਕੀ ਕਾਰਨ ਹੈ ਕਿ ਪੁਲਿਸ ਆਈ ਆ। ਉਹਨਾਂ ਨੇ ਦੱਸਿਆ ਕਿ ਤੁਹਾਡੇ ਖੇਤਾਂ ਦੇ ਵਿੱਚ ਟਰੈਕਟਰ ਦੇ ਉੱਪਰ ਕੰਮ ਕਰਦਾ ਇੱਕ ਮੁੰਡਾ ਜਿਹੜਾ ਸੀ, ਉਹ ਮਸ਼ੀਨ ਦੇ ਵਿੱਚ ਆ ਗਿਆ, ਹੇਠਾਂ ਆ ਗਿਆ, ਉਹਦੇ ਕਰਕੇ ਉਹਦੀ ਮੌਤ ਹੋ ਗਈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਤੇ ਐਂਬੂਲੈਂਸ ਆ ਜਾਂਦੀ ਹੈ, ਜਿਨ੍ਹਾਂ ਨੇ ਕਿ ਮੌਕੇ ਦਾ ਸਾਰਾ ਵਾਕਿਆ ਦੇਖਿਆ ਤੇ ਡਾਕਟਰਾਂ ਨੇ ਮਨਜਿੰਦਰ ਸਿੰਘ ਨੂੰ ਦੇਖ ਕੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਦਰਦਨਾਕ ਹਾਦਸੇ ਦੇ ਨਾਲ ਜਿੱਥੇ ਪੂਰੇ ਇਲਾਕੇ ਦੇ ਵਿੱਚ ਸੋਗ ਛਾਇਆ ਹੋਇਆ ਹੈ, ਉੱਥੇ ਹੀ ਮਰਹੂਮ ਮਨਜਿੰਦਰ ਸਿੰਘ ਦੇ ਪਰਿਵਾਰ ਲਈ ਇੱਕ ਬਹੁਤ ਹੀ ਜ਼ਿਆਦਾ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ ਤੇ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਆਖਿਰ ਬਾਬੇ ਨੇ, ਅਕਾਲ ਪੁਰਖ ਨੇ ਉਹਨਾਂ ਦੇ ਨਾਲ ਕੀ ਕੀਤਾ ਆ, ਕਿਉਂ ਇਹ ਜਿਹੜੀ ਘਟਨਾ ਘਟ ਗਈ ਹੈ ਤੇ ਜਿਹੜੇ ਸਹੀ ਕਾਰਨ ਆ ਇਸ ਘਟਨਾ ਦੇ, ਉਹ ਵੀ ਮਾਲਕ ਵੱਲੋਂ ਸਹੀ ਢੰਗ ਨਾਲ ਪੇਸ਼ ਨਹੀਂ ਕੀਤੇ ਜਾ ਰਹੇ, ਜਿਸ ਕਾਰਨ ਕਿ ਪਰਿਵਾਰ ਵਾਲਿਆਂ ਨੂੰ ਖਦਸ਼ਾ ਆ ਕਿ ਇਸ ਮੌਤ ਪਿੱਛੇ ਕੋਈ ਨਾ ਕੋਈ ਜਿਹੜਾ ਡੂੰਘਾ ਕਾਰਨ ਆ, ਜਿਸ ਦੀ ਕਿ ਨਿਰਪੱਖ ਜਾਂਚ ਹੋਣੀ ਚਾਹੀਦੀ ਆ। ਤੇ ਇਸ ਘਟਨਾ ਸੰਬੰਧੀ ਮਰਹੂਮ ਦੇ ਜਿਹੜੇ ਰਿਸ਼ਤੇਦਾਰ ਆ, ਸਾਕ ਸੰਬੰਧੀ ਆ, ਉਹ ਕੀ ਜਾਣਕਾਰੀ ਦੇ ਰਹੇ ਆ, ਆਓ ਤੁਹਾਨੂੰ ਲੈ ਕੇ ਚੱਲਦੇ ਆ ਘਟਨਾ ਸਥਲ ਦੇ ਉੱਤੇ।
ਕੋਈ ਦਸ ਬਾਰਾਂ ਘੰਟੇ ਕੰਮ ਕਰਦਾ, ਬਹੁਤ ਕੰਮ ਕਰਦਾ, ਮਿਹਨਤੀ ਮੁੰਡਾ ਸੀਗਾ। ਤੇ ਹੁਣ ਅਚਾਨਕ ਹੀ ਐਕਸੀਡੈਂਟ ਦਾ ਸੁਣ ਕੇ ਬਹੁਤ ਮਨ ਨੂੰ ਦੁੱਖ ਹੋਇਆ, ਬਹੁਤ ਹੀ ਮਾੜਾ ਹੋਇਆ। ਤੇ ਸ਼ੁੱਕਰਵਾਰ ਰਾਤ ਨੂੰ ਹੋ- ਹੋਇਆ ਤੇ ਸਾਢੇ ਕੁ ਚਾਰ ਵਜੇ ਹੋਇਆ। ਸਾਨੂੰ ਰਾਤ ਨੂੰ ਇੱਥੇ ਸਾਢੇ ਦਸ ਵਜੇ ਪਤਾ ਲੱਗਾ। ਮੇਰੇ ਪਿੰਡ ਦਾ ਮੁੰਡਾ ਉੱਥੇ ਹੈਗਾ ਨੇਕੀ, ਤੇ ਉਹਨੇ ਸਾਨੂੰ ਦੱਸਿਆ ਸੀਗਾ। ਤੇ ਦੂਜੇ ਦਿਨ ਅਸੀਂ ਫਿਰ ਤੋਂ ਟਿਕਟਾਂ ਲੈ ਕੇ ਬਾਅਦ ਵਿੱਚ ਤੋਂ ਗਏ ਰਾਤ ਨੂੰ, ਸਾਰੀ ਰਾਤ ਨੂੰ ਜਾਣ ਨੂੰ ਲੱਗ ਗਈ ਦੂਜੇ ਦਿਨ। ਫਿਰ ਐਤਵਾਰ ਅਸੀਂ ਤਾਂ ਘਰੇ ਵੀ ਗਏ। ਐਤਵਾਰ ਜਾ ਕੇ ਮੁੜ ਕੇ ਖੱਤੇ ਨੇ ਉੱਥੇ ਗਏ ਜਿੱਥੇ ਐਕਸੀਡੈਂਟ ਹੋਇਆ, ਉਹ ਥਾਂ ਦੇਖਿਆ। ਹੁਣ ਇਹ ਕਹਿੰਦੇ ਵੀ ਜੇ ਹੁਣ ਟਰੈਕਟਰ ਚੱਲਦੇ ਤੋਂ ਉਹ ਉਤਰਿਆ ਹਨਾ, ਇੱਕ ਮੰਨ ਮੰਨ ਲਈਏ ਜੇ ਚੱਲਦੇ ਤੋਂ ਉਤਰਿਆ, ਉੱਤਰਨ ਲੱਗਾ ਥੱਲੇ ਡਿੱਗ ਪਿਆ, ਉੱਪਰ ਹੀ ਟਰੈਕਟਰ ਲੰਘ ਗਿਆ ਤੇ ਟਾਇਰ ਨੇ ਜਾ ਕੇ ਮਾਰਿਆ ਰੂਟਾਵੀਟਰ ਮੂਹਰੇ। ਤੇ ਜੇ ਰੂਟਾਵੀਟਰ ਦੇ ਮੂਹਰੇ ਹੁੰਦਾ ਫਿਰ ਸਾਰਾ ਵੱਢਿਆ ਜਾਣਾ ਸੀ, ਫਿਰ ਉਹ ਨਹੀਂ ਬਚਣਾ, ਰੀਨ ਵੀ ਨਹੀਂ ਬਚਣਾ, ਸਾਰਾ ਕੁਤਰ ਦੇਣਾ ਸੀ। ਤੇ ਜੇ ਮੋਹਰ ਨੂੰ ਜਿੱਦਾਂ ਕਹਿੰਦਾ ਕਹਿੰਦਾ ਵੀ ਮ- ਮੋਹਰ ਦੇ ਅੱਗੇ ਨੂੰ ਵੀ ਕੋਈ ਕੋਈ ਚਾਂਸ ਨਹੀਂ ਬਣਦਾ। ਜੇ ਉੱਪਰ ਦੀ ਟਰੈਕਟਰ ਤੋਂ ਪਿਛਾਂਹ ਨੂੰ ਨਹੀਂ ਡਿੱਗ ਸਕਦਾ ਕਿਤੇ, ਜੇ ਅਟੈਕ ਆ ਗਿਆ ਉਹਨੂੰ, ਅਟੈਕ ਆ ਕੇ ਵੀ ਸੀਟ ਬਹੁਤ ਨੀਵੀਂ ਆ, ਸਾਈਡਾਂ ਬੜੀਆਂ, ਉਹ ਬੰਦਾ ਡਿੱਗ ਹੀ ਨਹੀਂ ਸਕਦਾ। ਕਦੋਂ ਟੇਢਾ ਮੇਢਾ ਹੋ ਜੂ, ਸਟੀਅਰਿੰਗ ਦੇ ਸਿਰ ਡਿੱਗ ਪਊਗਾ ਬੰਦਾ, ਤਾਂ ਵੀ ਨਹੀਂ ਡਿੱਗ ਸਕਦਾ ਥੱਲੇ। ਫਿਰ ਟਰੈਕਟਰ ਉੱਥੇ ਕੁਛ ਨਹੀਂ ਗਾ, ਟਰੈਕਟਰ ਨੇ ਉੱਥੇ ਉੱਥੇ ਦੀ ਉੱਥੇ ਸੱਜੇ ਬੰਨੇ ਤੇ ਉਹਦੇ ਅਹ, ਟਾਇਰ ਖੜੇ ਆ, ਖੱਬੇ ਬੰਨੇ ਤੇ ਪਹੀਏ ਉਹਦੇ ਘੁੰਮਦੇ ਦੋਨੇ ਹੀ। ਤੇ ਫੋਰ ਬਾਈ ਫੋਰ ਟਰੈਕਟਰ ਆ, ਟਰੈਕਟਰ ਦੇ ਛੋਟੇ ਵੱਡੇ ਟਰੈਕਟਰ ਆ ਉਹ। ਵੀ ਉਹ ਗਾਂਹ ਨਹੀਂ ਗਿਆ, ਅੱਗੇ ਨੂੰ ਭੰਤੋਂ ਨਹੀਂ ਕੀਤੀ, ਅਗਲੇ ਸਿਰਿਆਂ 'ਚ ਨਹੀਂ ਗਿਆ ਉਹ। ਟਰੈਕਟਰ ਉੱਥੇ ਦਾ ਉੱਥੇ ਖੜਾ। ਉਹ ਥਾਂ ਵੇਖ ਕੇ ਯਕੀਨ ਨਹੀਂ ਆਉਂਦਾ ਜਿੱਦਾਂ ਮਾਲਕ ਦੱਸਦਾ ਵੀ ਗੱਲਬਾਤ ਕੋਈ ਹੋਰ ਆ, ਮਾਲਕ ਝੂਠ ਬੋਲਦਾ, ਮਾਲਕ ਨਹੀਂ ਸੱਚ ਦੱਸਦਾ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਸਾਨੂੰ ਇਹਦੀ ਸਹੀ ਛਾਣਬੀਣ ਕਰੋ, ਦੱਸੋ ਸਾਨੂੰ ਜੋ ਹੋਇਆ, ਇਹੋ ਹੀ ਸਾਡੀ ਮੰਗ ਆ।
ਕੈਮਰਾਮੈਨ ਅਜੇ ਦੇ ਨਾਲ ਦਲਵੀਰ ਕੈਂਥਖਰੀਹਾ, ਇਟਲੀ।